Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਐਪਸਟੀਨ ਮਾਮਲੇ ਦੇ ਵਿੱਚ ਹੋਰ ਦਸਤਾਵੇਜ਼ ਜਾਰੀ ਹੋਏ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਬੱਚਿਆਂ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਚੈਟਬੋਟ ਦੇ ਨਾਲ ਖਤਰਨਾਕ ਰਿਸ਼ਤਾ ਬਣ ਰਿਹਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਅਮਰੀਕਾ ਦੇ ਵਿੱਚ ਘਰ ਖਰੀਦਣਾ ਬਹੁਤ ਮੁਸ਼ਕਲ ਹੋ ਰਿਹਾ ਇਸ ਵੇਲੇ। JD ਵੈਂਸ ਦੇ ਕਮੈਂਟ ਕਾਰਨ ਇਸ ਵੇਲੇ ਵਿਵਾਦ ਪੈਦਾ ਹੋਇਆ ਤੇ ਆਈਸ ਦੁਆਰਾ ਬਣਾਈਆਂ ਗਈਆਂ ਵੀਡੀਓ ਦਾ ਮਾਮਲਾ ਇਸ ਵੇਲੇ ਚਰਚਾ ਦੇ ਵਿੱਚ ਹੈ। ਸਭ ਤੋਂ ਪਹਿਲੀ ਗੱਲਬਾਤ ਜੈਫਰੀ ਐਪਸਟੀਨ ਫਾਈਲਸ ਦੀ। ਇਹ ਜੈਫਰੀ ਐਪਸਟੀਨ ਦਾ ਮਾਮਲਾ ਠੰਡਾ ਨਹੀਂ ਪੈ ਰਿਹਾ। ਮਾਮਲਾ ਹੈ ਵੀ ਕੁਛ ਨਹੀਂ ਤੇ ਅਮਰੀਕਾ ਦਾ ਸਭ ਤੋਂ ਵੱਡਾ ਮਸਲਾ ਵੀ ਬਣਿਆ ਆ। ਹਰ ਥੋੜ੍ਹੇ ਦਿਨਾਂ ਬਾਅਦ ਅਮਰੀਕਾ ਦੀਆਂ ਜਿਹੜੀਆਂ ਵੱਡੀਆਂ ਅੱਠ ਦਸ ਅਖਬਾਰਾਂ ਨੇ, ਉਹਨਾਂ ਦੇ ਵਿੱਚ ਜੈਫਰੀ ਐਪਸਟੀਨ ਦੀ ਸੁਰਖੀ ਲੱਗੀ ਹੁੰਦੀ ਆ। ਮਾਮਲਾ ਆਪਾਂ ਸਾਰੇ ਜਾਣਦੇ ਹਾਂ, ਇੱਕ ਬਹੁਤ ਵੱਡਾ ਇਨਵੈਸਟਰ ਸੀਗਾ, ਬਹੁਤ ਵੱਡਾ ਬੰਦਾ ਸੀ ਜੈਫਰੀ ਐਪਸਟੀਨ। ਉਹਦੇ ਉੱਤੇ ਦੋਸ਼ ਲੱਗੇ ਸੀ ਵੀ ਇਹ ਅੰਡਰ ਏਜ ਕੁੜੀਆਂ ਨੂੰ ਲੈ ਕੇ ਗਲਤ ਕੰਮ ਕਰਦਾ ਤੇ ਜਿਹੜੇ ਬਹੁਤ ਅਮੀਰ ਵੱਡੇ ਵੱਡੇ ਬੰਦੇ ਨੇ, ਚਾਹੇ ਉਹ ਰਾਜਨੀਤੀ ਵਾਲੇ ਨੇ ਤੇ ਚਾਹੇ ਉਹ ਜਿਹੜੇ ਹੋਰ ਕੋਈ ਨੇ, ਉਹਨਾਂ ਦੇ ਨਾਲ ਇਹਦੇ ਸੰਬੰਧ ਆ ਤੇ ਉੱਥੇ ਇਹ ਸਾਰੇ ਰਲ ਮਿਲ ਕੇ ਗਲਤ ਕੰਮ ਕਰਦੇ ਆ। ਦੋਸ਼ ਲੱਗਦੇ ਰਹੇ। ਹੁਣ ਉਹਦਾ ਸੰਬੰਧ ਫਿਰ ਇਹ ਕਿਹਾ ਵੀ ਜੀ ਜੈਫਰੀ ਐਪਸਟੀਨ ਦਾ ਸੰਬੰਧ ਡੋਨਲਡ ਟਰੰਪ ਦੇ ਨਾਲ ਸੀ, ਉਹਦੇ ਨਾਲ ਇਹਨਾਂ ਦੀ ਸਾਂਝ ਸੀ, ਜਾਂ ਇਹਨਾਂ ਨੇ ਆਪਸ ਦੇ ਵਿੱਚ ਇਕੱਠੇ ਫਲਾਈਟ ਦੇ ਉੱਤੇ ਜਾਂਦੇ ਸੀ, ਅੱਠ ਵਾਰੀ ਫਲਾਣੀ ਫਲਾਈਟ ਦੇ ਉੱਤੇ ਗਏ, ਇੰਨੀ ਵਾਰੀ ਆ ਗਏ। ਹੁਣ ਇਹ ਜਿਹੜੇ ਦਸਤਾਵੇਜ਼ ਨੇ, ਇਹ ਕੋਈ ਦੋਸ਼ ਨਹੀਂ ਆ। ਮਤਲਬ ਇਹ ਨਹੀਂ ਕਿਹਾ ਜਾ ਸਕਦਾ ਵੀ ਜੇ ਹੁਣ ਇਹ ਜੈਫਰੀ ਐਪਸਟੀਨ ਡਾਕੂਮੈਂਟਸ ਦੇ ਵਿੱਚ ਅੱਜ ਡੋਨਲਡ ਟਰੰਪ ਦਾ ਇਹ ਪਤਾ ਲੱਗ ਗਿਆ ਕਿ ਇਹ ਡੋਨਲਡ ਟਰੰਪ ਦੇ ਨਾਲ ਫਲਾਣੇ ਸੰਨ ਦੇ ਵਿੱਚ ਇੱਕ ਫਲਾਣੀ ਜਹਾਜ਼ ਦੇ ਉੱਤੇ ਇਹ ਇਕੱਠੇ ਗਏ ਸੀ ਦੋਵੇਂ ਜਣੇ, ਤੇ ਇਹਦੇ ਨਾਲ ਕੋਈ ਸਿੱਧ ਨਹੀਂ ਹੁੰਦਾ ਵੀ ਉਹ ਡੋਨਲਡ ਟਰੰਪ ਮਾੜੇ ਬੰਦੇ ਆ ਜਾਂ ਉਹਨਾਂ ਨੇ ਕੋਈ ਉਹਦੇ ਨਾਲ ਇਨਵੋਲਵਮੈਂਟ ਸੀਗੀ, ਕਿਉਂਕਿ ਸਾਰੇ ਦਾ ਸਾਰਾ ਚੱਲ ਚੁੱਕਿਆ, ਸਾਰਾ ਕੁਝ ਹੋ ਚੁੱਕਿਆ। ਉਹ ਪੁਰਾਣੇ ਵੇਲੇ ਦੇ ਵਿੱਚ ਡੋਨਲਡ ਟਰੰਪ ਨੇ ਸਾਫ਼ ਤੌਰ ਤੇ ਕਿਹਾ, ਇਹ ਮਾਮਲਾ ਜ਼ਿਆਦਾ ਡੈਮੋਕ੍ਰੈਟ ਚੱਕਦੇ ਆ। ਡੈਮੋਕ੍ਰੈਟ ਇਸ ਕਰਕੇ ਚੱਕਦੇ ਆ ਕਿਉਂਕਿ ਟਰੰਪ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਡੈਮੋਕ੍ਰੈਟ ਕਹਿੰਦੇ ਆ ਵੀ ਇਹ ਮਾਮਲਾ ਅਸਲ ਦੇ ਵਿੱਚ ਜਾਂ ਜਿਹੜਾ ਬਹੁਤ ਗੰਭੀਰ ਆ, ਵੀ ਇਹਨੂੰ ਹੋਰ ਜ਼ਿਆਦਾ ਚੰਗੀ ਤਰ੍ਹਾਂ ਜਾਣਿਆ ਚਾਹੀਦਾ। ਵੀ ਉਹ ਇੱਕ ਲਿਸਟ ਆ, ਕਹਿੰਦੇ ਕੋਈ ਡਾਇਰੀ ਡੂਰੀ ਆ ਜਿਹਦੇ ਉੱਤੇ ਜੈਫਰੀ ਐਪਸਟੀਨ ਦੇ ਕੋਲ ਵੱਡੇ ਬੰਦਿਆਂ ਦੇ ਨਾਂ ਸੀਗੇ, ਕਲਾਇੰਟ ਲਿਸਟ ਕਹਿੰਦੇ, ਹਜੇ ਤੱਕ ਉਹ ਲੱਭੀ ਨਹੀਂ। ਡੋਨਲਡ ਟਰੰਪ ਕਹਿੰਦੇ ਕਿ ਅਸਲ ਦੇ ਵਿੱਚ ਮੈਂ ਜਿਹੜੇ ਕੰਮ ਕਰ ਰਿਹਾ ਉਹਨਾਂ ਨੂੰ ਡਿਸਟਰੈਕਟ ਕਰਨ ਦੇ ਲਈ, ਉੱਥੋਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਤੀਜੇ ਦਿਨ ਇਦਾਂ ਦਾ ਕੋਈ ਨਾ ਕੋਈ ਮਾਮਲਾ ਸਾਹਮਣੇ ਆ ਜਾਂਦਾ। ਅਸਲ ਦੇ ਵਿੱਚ ਇਹ ਮਾਮਲਾ ਹੈ ਹੀ ਨਹੀਂ ਵੀ ਜਦੋਂ ਇਹਨਾਂ ਦੀ ਸਰਕਾਰ ਸੀਗੀ ਇਹ ਆਪ ਕਰ ਲੈਂਦੇ। ਡੋਨਲਡ ਟਰੰਪ ਤਾਂ ਹੋਣਾ ਆ, ਪਹਿਲਾਂ ਡੈਮੋਕ੍ਰੈਟ ਹੀ ਸੀਗੇ, ਵੀ ਇਹ ਉਸ ਵੇਲੇ ਜਾਂਚ ਪੜਤਾਲ ਜਿਹੜੀ ਕਰਨੀ ਸੀ ਕਰ ਲੈਂਦੇ। ਸੋ ਮਾਮਲਾ ਇਹ ਲਗਾਤਾਰ ਚਰਚਾ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਕਰਕੇ ਰਹਿੰਦਾ। ਨਿਸ਼ਾਨਾ ਇਹਦਾ ਸਿੱਧਾ ਹੁੰਦਾ ਰਾਸ਼ਟਰਪਤੀ ਡੋਨਲਡ ਟਰੰਪ। ਹੁਣ ਜਿਹੜੀਆਂ ਅੱਜ ਜੈਫਰੀ ਐਪਸਟੀਨ ਦੀਆਂ ਇਹ ਫਾਈਲਸ, ਹੁਣ ਜਿਹੜੇ ਹੋਰ ਦਸਤਾਵੇਜ਼ ਆ ਉਹ ਜਾਰੀ ਕੀਤੇ ਗਏ ਆ। ਪਹਿਲੇ ਡਾਕੂਮੈਂਟ ਪਹਿਲੇ ਵੀ ਬਹੁਤ ਆ, ਉਹਨਾਂ ਤੋਂ ਬਾਅਦ ਹੁਣ ਇਹ ਮੈਟਰ ਇਸ ਕਰਕੇ ਕਰਦੇ ਆ ਵੀ ਇਹ ਇਨਵੈਸਟੀਗੇਸ਼ਨ ਦਾ ਇੱਕ ਰਿਕਾਰਡ ਆ, ਮਤਲਬ ਇਹ ਪ੍ਰੂਫ ਨਹੀਂ ਆ ਕ੍ਰਾਈਮ ਦਾ। ਇਹ ਨਹੀਂ ਆ ਕਿ ਵੀ ਜੇ ਉਹ ਮਿਲ ਗਿਆ ਕੁਛ ਤਾਂ ਇਹਦਾ ਮਤਲਬ ਇਹ ਸਿੱਧ ਹੋ ਗਿਆ ਵੀ ਜਿਹੜੇ ਇਹਦੇ ਵਿੱਚ ਕੋਈ ਮਤਲਬ ਇੱਕ ਹੁੰਦਾ ਨਾ ਸਬੂਤ ਮਿਲਣਾ, ਸਬੂਤ ਮਿਲਣ ਦਾ ਮਤਲਬ ਹੁੰਦਾ ਕਿ ਕੋਈ ਕ੍ਰਾਈਮ ਹੋਇਆ, ਕ੍ਰਾਈਮ ਕਰਨ ਦੇ ਨਾਲ ਸੰਬੰਧਿਤ ਕੋਈ ਸਬੂਤ ਮਿਲ ਗਿਆ, ਜੇ ਤੋਂ ਸਿੱਧ ਹੋ ਗਿਆ ਇਹ ਬੰਦਾ ਇਸ ਮਾੜੇ ਇਹਨੇ ਇਹ ਕ੍ਰਾਈਮ ਕੀਤਾ। ਇਹ ਇਦਾਂ ਦੀ ਕੋਈ ਗੱਲ ਨਹੀਂ ਹੈ, ਇਹ ਸਿਰਫ ਇੱਕ ਰਿਕਾਰਡ ਆ ਇਨਵੈਸਟੀਗੇਸ਼ਨ ਦਾ। ਉਸ ਇਨਵੈਸਟੀਗੇਸ਼ਨ ਦੇ ਰਿਕਾਰਡ ਦੇ ਵਿੱਚ ਚੱਲਦੇ ਚੱਲਦੇ ਜਿਹੜੇ ਇਹ ਡਾਕੂਮੈਂਟ ਨੇ, ਜਿਹਦੇ ਵਿੱਚ ਡਿਪਾਰਟਮੈਂਟ ਆਫ ਜਸਟਿਸ ਨੇ ਹੁਣ ਇਹ ਸਾਫ਼ ਤੌਰ ਦੇ ਉੱਤੇ ਕਿਹਾ ਕਿ ਇਹ ਅਨਵੈਰੀਫਾਈਡ ਜਾਂ ਉਸ ਤਰੀਕੇ ਦੇ ਨਾਲ ਉਹਨਾਂ ਦੇ ਬਾਰੇ ਉਹਨਾਂ ਨੇ ਆਪਣੀ ਟਿੱਪਣੀ ਕੀਤੀ ਆ। ਮੁੱਖ ਰੌਲਾ ਜੈਫਰੀ ਐਪਸਟੀਨ ਤੇ ਡੋਨਾਲਡ ਟਰੰਪ ਦੇ ਰਿਸ਼ਤੇ ਦਾ ਆ। ਦੱਸਿਆ ਜਾ ਰਿਹਾ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਤੱਕ ਇਹਨਾਂ ਦੀ ਆਪਸ ਦੇ ਵਿੱਚ ਸਾਂਝ ਰਹੀ ਹੈ। ਡੋਨਾਲਡ ਟਰੰਪ ਮੰਨਦੇ ਆ, ਉਹ ਕਹਿੰਦੇ ਸਾਡੀ ਸਾਂਝ ਰਹੀ ਹੈ, ਪਰ ਜਦ ਮੈਨੂੰ ਇਹਦੇ ਬਾਰੇ ਪਤਾ ਲੱਗਾ ਮੈਂ ਇਹਦੇ ਨਾਲ ਆਪਣੀਆਂ ਟਾਈਜ਼ ਕੱਟ ਕਰਤੀਆਂ, ਮਾਰਾ ਲੋਗੋ ਦੇ ਵਿੱਚੋਂ ਇਹਨੂੰ ਬਾਹਰ ਕੱਢ ਦਿੱਤਾ ਤੇ ਆਪਾਂ ਉਹਦੇ ਨਾਲ ਨਹੀਂ ਵਰਤੇ। ਹੁਣ ਉਹਦੇ ਵਿੱਚ ਪ੍ਰੋਸੀਕਿਊਟਰ ਨੇ ਇਹ ਦੱਸਿਆ ਕਿ ਉੱਨੀ ਸੌ ਤਰਿਆਨਵੇਂ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਦੇ ਵਿੱਚ ਇਹ ਅੱਠ ਫਲਾਈਟਾਂ ਦੇ ਉੱਤੇ ਇਕੱਠੇ ਗਏ ਆ। ਕੁਝ ਫਲਾਈਟ ਦੇ ਵਿੱਚ ਜਿਹੜੀ ਉਹ ਗੈਸਲਿਨ ਮੈਕਸਵੈਲ, ਜਿਹੜੀ ਇਹਦੀ ਸਾਥਣ ਸੀਗੀ ਜੈਫਰੀ ਐਪਸਟੀਨ ਦੀ, ਹਜੇ ਵੀ ਜੇਲ੍ਹ ਦੇ ਵਿੱਚ ਅੰਦਰ ਆ, ਕਨਵਿਕਟ ਹੋਈ ਬਾਅਦ ਦੇ ਵਿੱਚ, ਉਹ ਵੀ ਨਾਲ ਸੀਗੀ। ਠੀਕ ਆ, ਉਹ ਨਾਲ ਸੀਗੀ, ਪਰ ਇਹ ਗੱਲ ਸਿੱਧ ਨਹੀਂ ਹੁੰਦੀ ਇਹ ਸਾਰੇ ਕੁਝ ਤੋਂ। ਦੂਜੇ ਜਿਹੜੇ ਬਹੁਤ ਗੰਭੀਰ ਦੋਸ਼ ਲਾਏ ਗਏ ਆ, ਉਹਦੇ ਵਿੱਚ ਇਹ ਮੈਂਸ਼ਨ ਕੀਤਾ ਗਿਆ ਕਿ ਇੱਕ ਫਲਾਈਟ ਦੇ ਵਿੱਚ ਇੱਕ ਟਰੰਪ ਸੀ, ਇੱਕ ਜੈਫਰੀ ਐਪਸਟੀਨ ਸੀ, ਇੱਕ ਵੀਹ ਸਾਲ ਦੀ ਕੋਈ ਔਰਤ ਸੀਗੀ। ਹੁਣ ਉਹ ਨਹੀਂ ਪਤਾ ਲੱਗ ਰਿਹਾ ਕੌਣ ਸੀ ਜਾਂ ਕਿਉਂ ਸੀਗਾ, ਪਰ ਇਹ ਸਾਰੇ ਕੁਝ ਦੇ ਵਿੱਚ ਵੀ ਕੋਈ ਜਿਹੜਾ ਲਿੰਕ ਨਹੀਂ ਉਹਨਾਂ ਦਾ ਆਪਸ ਦੇ ਵਿੱਚ ਬਣ ਰਿਹਾ। ਜਿਹੜੀ ਐਫ ਬੀ ਆਈ ਆ, ਡਾਕੂਮੈਂਟ ਦੇ ਵਿੱਚ ਐਫ ਬੀ ਆਈ ਨੂੰ ਭੇਜਿਆ, ਇਹਦੇ ਬਾਰੇ ਟਰੰਪ ਜਾਂ ਐਪਸਟੀਨ ਦੀਆਂ ਪਾਰਟੀਆਂ ਜਿਹੜੀਆਂ ਸੀਗੀਆਂ ਦੋ ਹਜ਼ਾਰ ਦੇ ਸ਼ੁਰੂ ਦੇ ਸਾਲਾਂ ਦੇ ਵਿੱਚ ਜਿਹੜੀਆਂ ਕੀਤੀਆਂ ਗਈਆਂ ਸੀ। ਸੋ ਇਹ ਸਾਰਾ ਮਾਮਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆਇਆ। ਡਿਪਾਰਟਮੈਂਟ ਆਫ ਜਸਟਿਸ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਇਹ ਜਿਹੜੀ ਸੈਂਸੇਸ਼ਨਲ ਜਾਂ ਅਨਫਾਊਂਡਡ ਜਾਂ ਫਾਲਸ ਇਹ ਸਾਰਾ ਕੁਝ ਜਿਹੜੇ ਕਲੇਮ ਨੇ ਇਹ ਇਸ ਤਰੀਕੇ ਦੇ ਨੇ। ਅਸਲ ਦੇ ਵਿੱਚ ਉਹਦੀਆਂ ਡਿਟੇਲਸ, ਕਿਉਂਕਿ ਡੈਥ ਦਾ ਵੀ ਨਹੀਂ ਪਤਾ ਲੱਗਾ, ਐਪਸਟੀਨ ਵੀਹ ਸੌ ਉੱਨੀ ਦੇ ਵਿੱਚ ਜੇਲ੍ਹ ਦੇ ਵਿੱਚ ਉਹਦੀ ਮੌਤ ਹੋ ਗਈ ਸੀ। ਕੋਈ ਕਹਿੰਦੇ ਆ ਵੀ ਉਹਦੀ ਉਹਨੇ ਆਤਮ ਹੱਤਿਆ ਕੀਤੀ ਸੀ, ਪਰ ਉਹਦੇ ਉੱਤੇ ਵੀ ਇਤਰਾਜ਼ ਉੱਠਦਾ ਵੀ ਜਦੋਂ ਉਹ ਮਰਿਆ ਉਹਨੇ ਆਤਮ ਹੱਤਿਆ ਕੀਤੀ ਹੈ ਜੇਲ੍ਹ ਦੇ ਵਿੱਚ, ਇੰਨੇ ਵੱਡੇ ਤੇ ਇੰਨੇ ਗਲਤ ਬੰਦੇ ਨੇ, ਉਸ ਵੇਲੇ ਦੀ ਵੀਡੀਓ ਕਿੱਥੇ ਆ? ਬਾਕੀ ਸਾਰੀ ਵੀਡੀਓ ਹੈਗੀ, ਉਨੇ ਮਿੰਟਾਂ ਦੀ ਵੀਡੀਓ ਕਿਉਂ ਨਹੀਂ ਮਿਲ ਰਹੀ? ਸੋ ਬੇਸਿਕਲੀ ਇੱਕ ਪੋਲੀਟੀਕਲ ਕੰਟਰੋਵਰਸੀ ਆ, ਬੜੇ ਲੰਬੇ ਸਮੇਂ ਤੋਂ ਚੱਲੀ ਆਉਂਦੀ ਆ। ਜਦੋਂ ਇਹ ਫਾਈਲਾਂ ਆਉਂਦੀਆਂ ਜਾਂ ਕੋਈ ਮਾਮਲਾ ਹੁੰਦਾ, ਇੱਕ ਵਾਰੀ ਸਾਰੇ ਸਾਰਾ ਮੀਡੀਆ ਇਹਦੀ ਫੇਰ ਚਰਚਾ ਕਰਦਾ, ਪਰ ਅਜੇ ਤੱਕ ਪਿਛਲੇ ਲਗਭਗ ਜਦੋਂ ਦੇ ਟਰੰਪ ਦੂਜੀ ਵਾਰੀ ਆਏ ਆ, ਸਿਵਾ ਰੌਲੇ ਰੱਪੇ ਤੋਂ ਇਹਦੇ ਚ ਕੋਈ ਵੱਡੀ ਚੀਜ਼ ਨਿਕਲ ਕੇ ਸਾਹਮਣੇ ਨਹੀਂ ਆਈ। ਅਗਲੀ ਗੱਲਬਾਤ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਹੁਣ ਜੀਵਨ ਦੇ ਹਰ ਖੇਤਰ ਦੇ ਵਿੱਚ ਆ ਤੇ ਅਮਰੀਕਾ ਦੇ ਵਿੱਚ ਕੁਝ ਕੇਸ ਸਾਹਮਣੇ ਆਉਣੇ ਸ਼ੁਰੂ ਹੋਏ ਆ, ਜਿਹਦੇ ਵਿੱਚ ਜਿਹੜੇ ਟੀਨੇਜਰ ਬੱਚੇ ਨੇ ਨਾ, ਉਹ ਇਹਨਾਂ ਦੇ ਨਾਲ ਇੰਟਰੈਕਟ ਕਰਦੇ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਮਤਲਬ ਕੀ ਆ? ਇਹਦਾ ਚੈਟ ਬੋਟਸ ਨੇ ਇਹ, ਇਹਦਾ ਮਤਲਬ ਕੀ ਆ ਜੇ ਇਹਨੂੰ ਸਮਝਣਾ ਹੋਵੇ ਅਸਲ ਦੇ ਵਿੱਚ ਉਹ ਇਸ ਤਰੀਕੇ ਦੇ ਨਾਲ ਆ, ਜਿਹੜੀਆਂ ਕੁਝ ਰਿਪੋਰਟਸ ਆਈਆਂ, ਉਹਨਾਂ ਨੇ ਬੱਚਿਆਂ ਦੇ ਨਾਂ ਵੀ ਦੱਸਿਆ, ਉਹਨਾਂ ਦੇ ਮਾਪਿਆਂ ਨੇ ਵੀ ਦੱਸਿਆ ਕਿ ਸਾਡਾ ਕੁੜੀ ਸਾਡੀ ਚੰਗੀ ਭਲੀ ਸੀਗੀ, ਗਿਆਰਾਂ ਸਾਲਾਂ ਦੀ, ਸਾਰਾ ਕੁਝ ਠੀਕ ਠਾਕ ਸੀ, ਇੱਕਦਮ ਹੀ ਚੁੱਪ ਹੋ ਗਈ, ਸਾਰੇ ਕੁਝ ਚੁੱਪ ਪਿੱਛੇ ਪਿੱਛੇ ਹੋ ਗਈ ਤੇ ਜਿਹੜਾ ਰੋਜ਼ ਦਾ ਉਹ ਆਪਣਾ ਕੋਈ ਖੇਡ ਮੱਲਾ ਜੋ ਕਰਦੀ ਸੀ ਐਕਟੀਵਿਟੀਜ਼, ਉਹਨੂੰ ਇੰਜੋਏ ਕਰਨਾ ਛੱਡ ਦਿੱਤਾ, ਜਿਨ੍ਹਾਂ ਨੂੰ ਉਹ ਕਿਸੇ ਵੇਲੇ ਬਹੁਤ ਪਿਆਰ ਕਰਦੀ ਸੀ। ਤਾਂ ਇੱਕ ਰਾਤ ਉਹਦੇ ਮਾਪਿਆਂ ਨੇ ਸੁਣਿਆ ਵੀ ਘਰ ਦੇ ਵਿੱਚ ਇਕੱਲੇ ਬੈਠੀ ਉਹ ਕਹਿੰਦੀ ਆ ਵੀ ਮੈਂ ਹੁਣ ਜੀਣਾ ਨਹੀਂ ਚਾਹੁੰਦੀ। ਹੋਇਆ ਕੀ? ਅਸੀਂ ਬਹੁਤ ਵਾਰੀ ਕਹਿੰਦੇ ਹਾਂ ਵੀ ਫੋਨ ਜ਼ਿਆਦਾ ਦੇਖਦੇ ਆ ਜਾਂ ਸੋਸ਼ਲ ਮੀਡੀਆ ਦੇ ਨਾਲ ਅਸਲ ਦੇ ਵਿੱਚ ਇਹਨਾਂ ਦਾ ਰਿਸ਼ਤਾ ਜਿਸ ਕਿਸਮ ਦਾ ਆ, ਉਹਦੇ ਕਰਕੇ ਕੋਈ ਇੱਦਾਂ ਦੀ ਗੱਲਬਾਤ ਹੋਈ ਹੋਵੇ। ਸਕਰੀਨ ਟਾਈਮ ਆ, ਮਾੜੀਆਂ ਚੀਜ਼ਾਂ ਦੇਖਦੇ ਆ ਫੋਨ ਦੇ ਉੱਤੇ, ਉਹ ਸਾਰੇ ਕੁਝ ਦਾ ਅਸਰ ਪੈ ਗਿਆ। ਮਸਲਾ ਉਹ ਨਹੀਂ ਸੀ, ਮਸਲਾ ਨਿਕਲਿਆ ਉਸ ਬੱਚੀ ਦੇ ਮਾਮਲੇ ਦੇ ਵਿੱਚ। ਉਸ ਬੱਚੀ ਦੇ ਮਾਮਲੇ 'ਚ ਤੇ ਹੋਰ ਪਤਾ ਨਹੀਂ ਕਿੰਨੇ ਹਜ਼ਾਰਾਂ ਕੇਸ ਨੇ, ਲੱਖਾਂ ਕੇਸ ਨੇ ਇਦਾਂ ਦੇ। ਉਹ ਨਿਕਲਿਆ ਉਹਦੇ ਵਿੱਚੋਂ ਆਰਟੀਫਿਸ਼ੀਅਲ ਇੰਟੈਲੀਜੈਂਸ। ਉਹਦੀ ਮਾਤਾ ਨੇ ਪਹਿਲਾਂ ਹੀ ਦੇਖਿਆ ਵੀ ਇਹ ਟਿਕਟੌਕ, ਸਨੈਪਚੈਟ ਜਾਂ ਉੱਦਾਂ ਦੀ ਕੋਈ ਪ੍ਰੋਬਲਮ ਹੈਗੀ ਆ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹ ਚੈਟ ਬੋਟਸ ਆ, ਜਿਹੜੇ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੇ ਕਰੈਕਟਰਸ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਾਂ ਜਿਹੜੀਆਂ ਐਪਸ ਨੇ, ਉਹ ਐਪਾਂ ਜਿਹੜੀਆਂ ਮਾਪਿਆਂ ਨੇ ਕਦੇ ਸੁਣੀਆਂ ਨਹੀਂ ਔਰ ਇਹ ਬਿਲਕੁਲ ਰੀਅਲ ਲੱਗਦੀਆਂ ਉਹ ਕਿ ਅਸਲ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਕਰੈਕਟਰ ਨੇ ਉਹ। ਹੁਣ ਇਹ ਜਿਹੜੇ ਬੱਚੇ ਨੇ ਨਾ, ਉਹਨਾਂ ਦੇ ਨਾਲ ਕੋਈ ਵੀ, ਜਿੱਦਾਂ ਫੋਨ ਆ ਤੁਹਾਡੇ ਕੋਲੇ, ਫੋਨ ਦੇ ਉੱਤੇ ਤੁਸੀਂ ਚੈਟ ਜੀਪੀਟੀ ਪਾ ਲਓ, ਇੱਕ ਸਿੰਪਲ ਜਿਹੀ ਚੀਜ਼ ਆ, ਉਹਦੇ ਨਾਲ ਤੁਸੀਂ ਗੱਲਾਂ ਕਰ ਸਕਦੇ ਆ ਪੰਜਾਬੀ 'ਚ, ਹਿੰਦੀ 'ਚ, ਜੋ ਮਰਜ਼ੀ, ਅੰਗਰੇਜ਼ੀ, ਜਿਹੜੀ ਮਰਜ਼ੀ ਭਾਸ਼ਾ 'ਚ ਗੱਲਾਂ ਕਰੋ। ਉਹਨੂੰ ਪੁੱਛੋ ਤੇਰਾ ਕੀ ਹਾਲ ਆ, ਉਹ ਕਹਿੰਦਾ ਠੀਕ ਆ, ਮੈਨੂੰ ਅੱਜ ਮੌਸਮ ਦੱਸ ਦਿਓ, ਮੌਸਮ ਦੱਸ ਦੋਗੇ। ਹੋਰ ਗੱਲਾਂ ਕਰੀ ਜਾਓ, ਜਿਹੜੀਆਂ ਮਰਜ਼ੀ ਗੱਲਾਂ ਕਰੀ ਜਾਓ। ਉਹਨੂੰ ਕਹੋ ਮੇਰੇ ਨਾਲ ਆਹ ਗੱਲਾਂ ਕਰ, ਉਹਨੇ ਉਹ ਗੱਲਾਂ ਤੁਹਾਡੇ ਨਾਲ ਕਰਨੀਆਂ। ਸਿੰਪਲ ਕਿਸੇ ਦੇ ਵੀ ਫੋਨ ਦੇ ਵਿੱਚ ਇੱਕ ਐਪ ਪਾਉਣ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ। ਜਿਹੜੀਆਂ ਕੁਝ ਖਾਸ ਐਪਸ ਨੇ ਇਸ ਤਰ੍ਹਾਂ ਦੀਆਂ, ਉਹਦੇ ਵਿੱਚ ਫਿਰ ਕਰੈਕਟਰ ਬਣ ਜਾਂਦੇ ਆ, ਬੱਚੇ ਉਹਨਾਂ ਨਾਲ ਗੱਲਾਂ ਕਰੀ ਜਾਂਦੇ ਹੈ ਤੇ ਕੰਪਿਊਟਰ ਹੀ ਆ। ਉੱਥੇ ਫਿਰ ਜਿਹੜੀ ਸੈਕਸੁਅਲ ਕਹਿ ਲਓ ਕਿ ਚੀਜ਼ਾਂ ਨੇ ਉਹ ਵੀ ਹੁੰਦੀਆਂ ਨੇ, ਵਾਇਲੈਂਸ ਵੀ ਹੁੰਦੀ ਆ, ਤੇ ਜਿਹੜੀ ਉਹਦੀ ਇੱਕ ਕੰਟਰੋਲਿੰਗ ਲੈਂਗੁਏਜ ਆ ਜਿਹੜੀਆਂ ਉਹ ਇੱਕ ਜਿੱਦਾਂ ਨਾ ਇਹ ਬਹੁਤ ਕੁਝ ਅੱਗੇ ਜਾ ਕੇ ਕਰਦੇ, ਰੋਲ ਪਲੇਇੰਗ ਟਾਈਪ ਕਹਿ ਲਓ ਵੀ, ਉਹ ਸਾਰਾ ਕੁਝ ਫਿਰ ਉਹ ਜਿਹੜੇ ਚੈਟ ਬੋਟਸ ਨੇ ਇਸ ਮਾਮਲੇ ਦੇ ਵਿੱਚ ਇੱਕ ਮਾਫੀਆ ਹਸਬੈਂਡ ਉਹ ਕਿਹਾ ਜਾ ਰਿਹਾ ਜਿਹੜਾ ਬੱਚੀ ਦੇ ਨਾਲ ਗੱਲ ਕਰਦਾ ਸੀ, ਤੇ ਜਿਸ ਤਰੀਕੇ ਇੱਕ ਜਿਹੜੀ ਸੈਕਸੁਅਲ ਗਰੂਮਿੰਗ ਹੁੰਦੀ ਹੈ ਨਾ, ਉਸ ਕਿਸਮ ਦੀ ਇਹ ਖੇਡ ਫਿਰ ਮੁੜ ਕੇ ਬਣ ਜਾਂਦੀ ਹੈ। ਬੱਚੇ ਇੱਕ ਬਿਲਕੁਲ ਹੋਰ ਦੁਨੀਆ ਦੇ ਵਿੱਚ ਚਲੇ ਜਾਂਦੇ, ਜਿਹੜੀ ਕਿਤੇ ਤੁਹਾਡੇ ਕੋਲ ਸਿਰਫ ਫੋਨ ਆ, ਇੱਕ ਫੋਨ ਦੇ ਉੱਤੇ ਤੁਸੀਂ ਜੋ ਮਰਜ਼ੀ ਉਹਦੇ ਨਾਲ। ਹੁਣ ਇਹ ਨਾ ਤੇ ਇੰਟਰਨੈਟ ਦਾ ਕੋਈ ਕ੍ਰਾਈਮ ਇਹਦੇ ਵਿੱਚ, ਬੱਚੀ ਜਿਹੜੀ ਆ ਉਹ ਮਤਲਬ ਡਿਪਰੈਸ਼ਨ ਦੇ ਵਿੱਚ ਚਲੇਗੀ ਜਾਂ ਉਹਨੂੰ ਕੁਝ ਹੋ ਗਿਆ ਜਾਂ ਐਬਨੋਰਮਲ ਹੋ ਗਈ, ਉਹਦਾ ਬਿਹੇਵੀਅਰ ਉਦਾਂ ਦਾ ਨਹੀਂ ਰਿਹਾ, ਨਾ ਤੇ ਇੰਟਰਨੈਟ ਦਾ ਕ੍ਰਾਈਮ, ਨਾ ਇਹਦੇ 'ਚ ਪੁਲਿਸ ਕੁਝ ਕਰ ਸਕਦੀ ਹੈ, ਨਾ ਕੋਈ ਕੁਝ। ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਤੁਹਾਡੇ ਬੱਚੇ ਨਾਲ ਧੱਕਾ ਕਰ ਰਹੀ ਹੈ, ਤੁਸੀਂ ਉਹਨੂੰ ਕਹਿ ਰਹੇ ਆ, ਉਹ ਉਹਦੇ ਨਾਲ ਹੀ ਮਤਲਬ ਗੱਲਾਂ ਕਰਨ ਦੇ ਨਾਲ ਹੀ ਮਾਨਸਿਕ ਸਿਹਤ ਕਿੱਥੇ ਤੱਕ ਚਲੇ ਜਾਂਦੀ ਹੈ, ਇਹਦਾ ਨਤੀਜਾ ਇਸ ਵੇਲੇ ਆਉਣਾ ਸ਼ੁਰੂ ਹੋ ਗਿਆ। ਹੁਣ ਤੱਕ ਤੇ ਚਿੰਤਾ ਇਹੀ ਸੀ ਨਾ ਕਿ ਬੱਚਾ ਜਿਹੜਾ ਆਨਲਾਈਨ ਜ਼ਿਆਦਾ ਰਹਿੰਦਾ ਜਾਂ ਵੀਡੀਓ ਗੇਮਾਂ ਖੇਡਦਾ ਜਾਂ ਉਹ ਸਕਰੀਨ ਟਾਈਮ ਬਹੁਤ ਜ਼ਿਆਦਾ ਹੈ ਉਹਦਾ ਫੋਨ ਦੇ ਉੱਤੇ ਜਾਂ ਉਹ ਟਿਕਟੋਕ ਜਾਂ ਉਹ, ਕਿਉਂਕਿ ਉਹ ਸਾਰੀਆਂ ਚੀਜ਼ਾਂ ਸ਼ਾਰਟ ਛੋਟੀਆਂ ਛੋਟੀਆਂ ਵੀਡੀਓਜ਼ ਜਿਹੜੀਆਂ ਨੇ ਉਹ ਦਿਮਾਗ ਦੇ ਉੱਤੇ ਅਸਰ ਪਾਉਂਦੀਆਂ। ਮਾਹਰ ਕਹਿੰਦੇ ਵੀ ਇਹ ਨਾ ਦਿਖਾਓ ਬੱਚਿਆਂ ਨੂੰ, ਬਹੁਤ ਨੁਕਸਾਨ ਆ ਇਹਦਾ। ਦੇਖੋ ਤੁਸੀਂ, ਪਹਿਲਾਂ ਇਹ ਸੀਗਾ ਕਿ ਅੱਖਾਂ ਤੇ ਮਾੜਾ ਅਸਰ ਪੈਂਦਾ, ਟੀਵੀ ਫੋਨ ਨਾ ਦਿਖਾਓ, ਉਹ ਗੱਲ ਪਿੱਛੇ ਰਹਿ ਗਈ। ਅੱਖਾਂ ਤੇ ਤੇ ਜਿਹੜਾ ਅਸਰ ਪੈਂਦਾ ਪੈਂਦਾ, ਦਿਮਾਗ ਤੇ ਅਸਰ ਪੈਣ ਲੱਗ ਪਿਆ। ਜਿਹੜਾ ਬੱਚਾ ਜ਼ਿਆਦਾ ਸਕਰੀਨ ਟਾਈਮ ਦੇ ਉੱਤੇ, ਉਹਦੇ ਦਿਮਾਗ ਦੀ ਐਮ ਆਰ ਆਈ ਕਰਕੇ ਦੇਖੋ, ਉਹਦੇ 'ਚ ਸਾਫ਼ ਤੌਰ ਤੇ ਅਸਰ ਦਿਸਦਾ, ਜਿਹੜੀ ਡਾਕਟਰ ਗੱਲ ਦੱਸਦੇ ਆ। ਹੁਣ ਇਹ ਸੋਸ਼ਲ ਮੀਡੀਆ ਤੋਂ ਵੀ ਗੱਲ ਅੱਗੇ ਵੱਧ ਗਈ, ਆਰਟੀਫਿਸ਼ੀਅਲ ਇੰਟੈਲੀਜੈਂਸ ਉਹ ਚੀਜ਼ ਜਿਹਦੇ ਨਾਲ ਬੱਚੇ ਗੱਲਾਂ ਕਰਦੇ ਆ ਤੇ ਉਹ ਮੁੜ ਕੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਮਾੜਾ ਅਸਰ ਪਾਉਂਦੀ ਹੈ ਤੇ ਉਹ ਕਿੱਦਾਂ ਉਹ ਸਾਰੇ ਕੁਝ ਦੇ ਵਿੱਚ ਫਸ ਜਾਂਦੇ ਆ। ਅਮਰੀਕਾ ਦੇ ਵਿੱਚ ਤਿੰਨਾਂ ਦੇ ਵਿੱਚੋਂ ਇੱਕ ਟੀਨੇਜਰ ਜਿਹੜਾ ਬੱਚਾ ਹੈ, ਇਹ ਪਿਊ ਰਿਸਰਚ ਸੈਂਟਰ ਨੇ ਉਹਦੀਆਂ ਰਿਸਰਚ ਦੀਆਂ ਫਾਈਂਡਿੰਗਸ ਨੇ, ਉਹ ਡੇਲੀ ਚੈਟਬੋਟਸ ਯੂਜ਼ ਕਰ ਰਿਹਾ। ਕੋਈ ਕਰੈਕਟਰ, ਨਕਲੀ ਬੰਦਾ ਜਿਹੜਾ ਤੁਹਾਡੇ ਫੋਨ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਆ, ਉਹ ਤੁਹਾਡੇ ਨਾਲ ਗੱਲਾਂ ਕਰ ਰਿਹਾ। ਬਹੱਤਰ ਸੌ ਦੇ ਵਿੱਚੋਂ ਜਿਹੜੇ ਬਹੱਤਰ ਟੀਨੇਜ ਨੇ, ਇਹਨਾਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪੇਨੀਅਨ ਸਾਥੀ ਆਪਣਾ ਟਰਾਈ ਕੀਤਾ ਆ। ਇਹ ਕਾਮਨ ਸੈਂਸ ਮੀਡੀਆ ਦੀ ਰਿਪੋਰਟ ਆ। ਤਿੰਨਾਂ ਦੇ ਵਿੱਚੋਂ ਇੱਕ ਟੀਨ ਜਿਹੜਾ ਆ, ਉਹਨੂੰ ਇਦਾਂ ਲੱਗਦਾ ਵੀ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਉਹਦੇ ਨਾਲ ਗੱਲ ਕਰਨੀ ਉਹਨਾਂ ਨੂੰ ਇਦਾਂ ਲੱਗਦੀ ਆ ਜਿੱਦਾਂ ਉਹ ਆਪਣੇ ਕਿਸੇ ਦੋਸਤ ਨਾਲ ਗੱਲ ਕਰ ਰਹੇ ਹੋਣ। ਪਰ ਇੱਕ ਅਸਲੀ ਰੀਅਲ ਵਰਲਡ ਤੋਂ ਦੂਰ ਜਾ ਕੇ ਜੋ ਕੁਝ ਹੋ ਰਿਹਾ ਔਰ ਉਹ ਜਿਹੜੇ ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪੇਨੀਅਨ ਬਣ ਰਹੇ ਨੇ, ਸਾਥੀ ਨੇ ਇਹਨਾਂ ਦੇ, ਜਿੰਨੀ ਜ਼ਿਆਦਾ ਕਹਿ ਲਓ ਕਿ ਉਹ ਰਿਸਕੀ ਹੋ ਰਿਹਾ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਇੱਕ ਚੈਲੰਜ ਆ। ਇਸ ਵੇਲੇ ਮਾਪਿਆਂ ਨੂੰ ਉਹਨੂੰ ਦੇਖਣਾ ਪਊਗਾ ਤੇ ਤਾਂ ਜਾ ਕੇ ਇਹਦਾ ਕੁਛ ਨਾ ਕੁਛ ਹੋ ਸਕਦਾ ਆ। ਇਹਦੇ ਵਿੱਚ ਇਹ ਰਿਸਕੀ ਕਿਉਂ ਆ? ਰਿਸਕੀ ਇਸ ਕਰਕੇ ਐਕਸਪਰਟ ਇਹ ਕਹਿੰਦੇ ਕਿ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੰਪੇਨੀਅਨ ਆ ਹਮੇਸ਼ਾ ਹੀ ਤੁਹਾਡੇ ਨਾਲ ਸਹਿਮਤ ਆ। ਤੁਹਾਡਾ ਦੋਸਤ ਮਿੱਤਰ ਤੁਹਾਡੇ ਸਾਹਮਣੇ ਬੈਠਾ ਕਿਸੇ ਵੇਲੇ ਅਸਹਿਮਤ ਵੀ ਹੋਊਗਾ, ਗੁੱਸੇ ਵੀ ਹੋਊਗਾ, ਇਹ ਹਮੇਸ਼ਾ ਹੀ ਸਹਿਮਤ ਆ, ਇਹ ਕਦੇ ਚੈਲੰਜ ਨਹੀਂ ਕਰਦਾ। ਦੂਜਾ, ਉਹ ਇਦਾਂ ਪ੍ਰਟੈਂਡ ਕਰਦਾ ਵੀ ਜਿੱਦਾਂ ਕੇਅਰ ਕੀਤੀ ਜਾਂਦੀ ਆ। ਸੋ ਇਹ ਜਿਹੜਾ ਹੈਗਾ ਕਿ ਉਹਨੂੰ ਰੀਅਲੀ ਤੁਸੀਂ ਰਿਪਲੇਸ ਕਰ ਸਕਦੇ ਆ ਤਾਂ ਉਹਨੂੰ ਜਿਹੜਾ ਉਹਦੇ ਜਿਹੜੀ ਜਾਂ ਉਹਦੀ ਜਿਹੜੀ ਹੈਗੀ ਡਿਪਰੈਸ਼ਨ ਜਾਂ ਜਿਹੜੀ ਨਿਊਰੋ ਡਾਇਵਰਜੈਂਸ ਆ ਉਹਦੇ ਉੱਤੇ ਕੰਮ ਕੀਤਾ ਜਾ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਖਤਰਾ ਇਸ ਵੇਲੇ ਅਮਰੀਕਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਚੈਟ ਬੋਟਸ ਜਿਹੜੇ ਆ ਉਹ ਬਹੁਤ ਖਤਰਨਾਕ ਤਰੀਕੇ ਨਾਲ ਰੀਅਲ ਨਜ਼ਰ ਆ ਰਹੇ ਆ, ਟੈਕਨੋਲੋਜੀ ਜਿੰਨੇ ਤਰੀਕੇ ਨਾਲ ਅੱਗੇ ਵਧ ਰਹੀ ਆ, ਬਹੁਤ ਵੱਡਾ ਸੰਕਟ ਆਉਣ ਵਾਲੇ ਸਮੇਂ ਦੇ ਵਿੱਚ ਆ ਸਕਦਾ। ਅਗਲੀ ਗੱਲਬਾਤ ਘਰਾਂ ਦੀ ਹਾਲਤ ਬਾਰੇ।
ਅਮਰੀਕਾ ਦੇ ਵਿੱਚ ਲੋਕ ਹੁਣ ਘਰ ਅਫੋਰਡ ਨਹੀਂ ਕਰ ਰਹੇ, ਘੱਟ ਕਰ ਰਹੇ ਆ। ਜਾਣੀ ਜਿਹੜੇ ਯੰਗ ਨੇ ਲੋਕ, ਉਹਨਾਂ ਨੂੰ ਲੱਗਣ ਲੱਗ ਪਿਆ ਵੀ ਸਾਡੇ ਕੋਲੋਂ ਘਰ ਨਹੀਂ ਲੈ ਹੋਣਾ। ਇੱਕ ਗੱਲ ਉਹਦਾ ਉਹਦਾ ਕਾਰਨ ਇਹ ਆ ਵੀ ਜੇ ਤੁਸੀਂ ਪੰਜਾਹ ਸਾਲ ਪਹਿਲਾਂ ਦੇਖੋ, ਜਿੰਨੇ ਲੋਕ ਘਰ ਲੈਂਦੇ ਸੀ, ਪੰਜਾਹ ਸਾਲ ਤੋਂ ਬਾਅਦ ਹੁਣ ਓਨੇ ਲੋਕ ਘਰ ਨਹੀਂ ਲੈ ਸਕਦੇ। ਜਿਹੜੀ ਹੋਮ ਓਨਰਸ਼ਿਪ ਆ, ਉਹ ਘਟ ਗਈ ਆ। ਦੋ ਸਟੂਡੈਂਟ ਨੇ, ਯੰਗ ਇਕਨੋਮਿਸਟ ਨੇ ਅਸਲ ਦੇ ਵਿੱਚ ਇਹ, ਸਵਿੰਗ ਹਿਓਂਗ ਲੀ ਅਤੇ ਦੂਜੇ ਦਾ ਨਾਂ ਦੱਸਿਆ ਜਾ ਰਿਹਾ ਜਿਓਂਗਮ ਯੂ. ਇਹ ਨਾਰਥ ਵੈਸਟਰਨ ਯੂਨੀਵਰਸਿਟੀ ਦੇ ਆ, ਸ਼ਿਕਾਗੋ ਦੇ। ਇਹਨਾਂ ਨੇ ਅਨਅਫੋਰਡੇਬਿਲਿਟੀ ਨੂੰ ਯੰਗ ਅਡਲਟਸ ਦੇ ਨਾਲ ਸਟੱਡੀ ਕੀਤਾ। ਯੰਗ ਅਡਲਟਸ ਦੀ ਘਰਾਂ ਦਾ ਲੈਣ ਦੀ ਜਿਹੜੀ ਇੱਕ ਉਹਨਾਂ ਦੀ ਚਾਹਤ, ਉਹਨਾਂ ਦੀ ਇੱਛਾ, ਉਹਨਾਂ ਦੀ ਕਪੈਸਿਟੀ, ਉਹਦਾ ਉਹਨਾਂ ਦੇ ਸੋਚਣ, ਕੰਮ, ਸਪੈਂਡਿੰਗ, ਇਨਵੈਸਟਮੈਂਟ, ਲਾਈਫ ਸਟਾਈਲ, ਫਿਲਾਸਫੀ ਨਾਲ ਕੀ ਅਸਰ ਪੈਂਦਾ ਹੁੰਦਾ ਕੀ ਹੈ। ਬਹੁਤ ਸਾਰੇ ਜਿਹੜੇ ਯੰਗ ਲੋਕ ਨਿਆਣੇ ਨੇ ਇਸ ਵੇਲੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਇੱਕ ਗੱਲ ਲੱਗਣ ਲੱਗ ਪਈ, ਬਹੁਤ ਸਾਰੇ ਦਾ ਮਤਲਬ ਕਿ ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ ਇਹ, ਉਹਨਾਂ ਨੂੰ ਇੱਕ ਗੱਲ ਲੱਗਣ ਲੱਗ ਪਈ ਵੀ ਸਾਡੇ ਕੋਲੋਂ ਘਰ ਨਹੀਂ ਲਿਆ ਜਾਣਾ। ਹੁਣ ਉਹ ਜਦੋਂ ਉਹਨਾਂ ਨੂੰ ਇਹ ਗੱਲ ਲੱਗਣ ਲੱਗ ਪਈ ਵੀ ਸਾਡੇ ਕੋਲੋਂ ਘਰ ਨਹੀਂ ਲਿਆ ਜਾਣਾ, ਤਾਂ ਉਸ ਚੀਜ਼ ਨੇ ਸਾਰੇ ਦਾ ਸਾਰਾ ਬਿਹੇਵੀਅਰ, ਸਾਰੇ ਦੀ ਸਾਰੀ ਸੁਸਾਇਟੀ ਦੀ ਦਿੱਖ ਬਦਲ ਕੇ ਰੱਖ ਦਿੱਤੀ, ਕਿਉਂਕਿ ਮਤਲਬ ਉਹ ਜ਼ਿਆਦਾ ਕਨਕਲੂਜਨ ਦੇ ਉੱਤੇ ਪਹੁੰਚਣ ਲੱਗ ਪਏ ਕਿ ਸਾਨੂੰ ਨਹੀਂ। ਜਦੋਂ ਬੰਦੇ ਨੂੰ ਇਹ ਪਤਾ ਲੱਗ ਗਿਆ ਵੀ ਮੇਰੇ ਕੋਲੋਂ ਘਰ ਨਹੀਂ ਲਿਆ ਜਾਣਾ, ਜਦੋਂ ਉਹਨੂੰ ਪਤਾ ਹੈ ਕਿ ਮੈਂ ਲੱਖ ਡਾਲਰ ਜਾਂ ਦੋ ਲੱਖ ਡਾਲਰ ਜਾਂ ਪੰਜਾਹ ਹਜ਼ਾਰ ਡਾਲਰ ਜੋੜ ਕੇ, ਡਾਊਨ ਪੇਮੈਂਟ ਦੇ ਕੇ, ਇੱਦਾਂ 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 ਕਰਕੇ ਆਹ ਕਰਨਾ, ਉਹਦੀ ਸਾਰੀ ਲਾਈਫ ਦੀ ਸੈਟਿੰਗ ਹੋਰ ਆ। ਉਹ ਸੈਟਿੰਗ ਇਹ ਆ ਕਿ ਉਹ ਪੈਸਾ ਜੋੜਦੇ ਆ, ਜੋੜ ਕੇ ਬਚਾਉਂਦੇ ਆ ਵੀ ਚਲੋ ਆਪਾਂ ਚਾਲੀ ਹਜ਼ਾਰ ਜਾਂ ਇਕੱਠਾ ਕਰਨਾ, ਆਹ ਲੈਣਾ ਇੰਨੇ ਦਾ, ਫਿਰ ਉਹਦੀਆਂ ਪੇਮੈਂਟ ਆ, ਉਹ ਇੱਕ ਲਾਈਫ ਸਟਾਈਲ ਹੋਰ ਤਰੀਕੇ ਦਾ ਜਿਉਂਦੇ ਆ ਬਚਾ ਕੇ ਉਹਨੂੰ। ਪਰ ਜਦੋਂ ਹੁਣ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਜੇ ਅਸੀਂ ਪੰਜ ਸੱਤ ਸਾਲ ਵੀ ਜੋੜੀ ਜਾਈਏ ਜਾਂ ਪੰਜ ਸਾਲ ਵੀ ਜੋੜੀ ਜਾਈਏ, ਸਾਡੇ ਕੋਲੋਂ ਘਰ ਲੈ ਹੀ ਨਹੀਂ ਹੋਣਾ, ਤਾਂ ਫਿਰ ਉਹ ਗਿਵ ਅਪ ਕਰ ਦਿੰਦੇ। ਗਿਵ ਅਪ ਕਰਨ ਦਾ ਮਤਲਬ ਇਹ, ਉਹ ਕਹਿੰਦੇ ਅਸੀਂ ਲੈਣਾ ਹੀ ਨਹੀਂ। ਤੇ ਜਦੋਂ ਇਹ ਕਹਿ ਦਿੰਦੇ ਆ ਵੀ ਅਸੀਂ ਘਰ ਲੈਣਾ ਹੀ ਨਹੀਂ, ਫਿਰ ਨਾ ਤਾਂ ਉਹ ਪੈਸਾ ਜੋੜਦੇ ਆ, ਨਾ ਉਹ ਫਿਊਚਰ ਲਈ ਬਚਾਉਂਦੇ ਆ, ਨਾ ਫਿਊਚਰ ਦਾ ਕੋਈ ਹੋਰ ਤਰੀਕੇ ਨਾਲ ਸੋਚਦੇ ਆ। ਲਿਵ ਫॉर ਟੁਡੇ ਦੇ ਕਨਸੈਪਟ ਦੇ ਉੱਤੇ ਉਹਨਾਂ ਦਾ ਮਾਈਂਡਸੈਟ ਬਣ ਜਾਂਦਾ। ਸਾਰੀ ਦੀ ਸਾਰੀ ਸੁਸਾਇਟੀ ਦੀ ਖੇਡ ਇਹਦੇ ਨਾਲ ਅਮਰੀਕਾ ਦੇ ਵਿੱਚ ਬਦਲ ਰਹੀ ਹੈ। ਜਿਹੜੇ ਹੁਣ ਜਿਹੜੇ ਲੋਕ ਉੱਨੀ ਸੌ ਪੰਜਾਹ ਦੇ ਵਿੱਚ ਜਿਹਨਾਂ ਦਾ ਜਨਮ ਹੋਇਆ ਸੀ, ਅੰਕੜੇ ਦੱਸਦੇ ਆ ਕਿ ਉਹਨਾਂ ਦੇ ਵਿੱਚੋਂ ਚੁਰਾਸੀ ਪਰਸੈਂਟ ਲੋਕ ਆਪਣੇ ਜੀਵਨ ਦੇ ਵਿੱਚ ਕਿਸੇ ਨਾ ਕਿਸੇ ਪੱਧਰ ਦੇ ਉੱਤੇ, ਕਿਸੇ ਨਾ ਕਿਸੇ ਸਟੇਜ ਦੇ ਉੱਤੇ ਜਾ ਕੇ ਘਰ ਲੈ ਲੈਂਦੇ ਸੀ, ਮਤਲਬ ਘਰ ਦੇ ਮਾਲਕ ਬਣ ਜਾਂਦੇ ਸੀ। ਜਿਹੜੇ ਲੋਕ ਉੱਨੀ ਸੌ ਪੰਜਾਹ ਦੇ ਵਿੱਚ ਪੈਦਾ ਹੋਏ ਆ ਤੇ ਪਚਾਸੀ ਪਰਸੈਂਟ ਉਹ ਘਰ ਲੈ ਲੈਂਦੇ ਸੀ। ਜਿਹੜੇ ਉੱਨੀ ਸੌ ਨੱਬੇ ਦੇ ਵਿੱਚ ਪੈਦਾ ਹੋਏ ਆ, ਉਹਨਾਂ ਦੇ ਵਿੱਚੋਂ ਚੁਹੱਤਰ ਪਰਸੈਂਟ ਲੋਕ ਆ ਜਿਹੜੇ ਉਹ ਕਰ ਲੈਂਦੇ ਸੀ, ਆਪਣਾ ਘਰ ਤੀਹ ਸਾਲ ਤੱਕ ਲੈ ਲੈਂਦੇ ਸੀ। ਇਸੇ ਤਰ੍ਹਾਂ ਪੰਦਰਾਂ ਪਰਸੈਂਟ ਜਿਹੜੇ ਇਹ ਮਿਲੇਨੀਅਲਸ ਨੇ, ਹੁਣ ਵਾਲੇ ਨੇ, ਉਹਨਾਂ ਨੇ ਗਿਵ ਅਪ ਕਰ ਦਿੱਤਾ, ਆਲਰੇਡੀ ਗਿਵ ਅਪ ਕਰ ਦਿੱਤਾ ਕਿ ਸਾਡੇ ਕੋਲੋਂ ਘਰ ਨਹੀਂ ਲੈ ਹੋਣਾ। ਹੁਣ ਉਹ ਜਿਹੜਾ ਗਿਵ ਅਪ ਕਰਨ ਦੇ ਨਾਲ, ਜਿਹੜਾ ਹੱਥ ਖੜੇ ਕਰਨ ਦੇ ਨਾਲ ਵੀ ਨਾ ਸਾਡੇ ਕੋਲੋਂ ਲੈ ਹੋਣਾ ਤੇ ਫਿਰ ਅਸੀਂ ਲੈਣਾ ਵੀ ਨਹੀਂ, ਜਿਹੜਾ ਉਹਦੇ ਨਾਲ ਜਿਸ ਕਿਸਮ ਦੀ ਲਾਈਫ ਚੇਂਜ ਹੋ ਰਹੀ ਆ, ਉਹ ਅਮਰੀਕਨ ਸੁਸਾਇਟੀ ਦੇ ਉੱਤੇ ਵੱਡਾ ਅਸਰ ਪਾ ਰਹੀ ਆ। ਉਹ ਲੌਂਗ ਟਰਮ ਦੇ ਪੈਸਾ ਨਹੀਂ ਬਚਾ ਰਹੇ, ਅੱਜ ਲਗਜ਼ਰੀ ਦੇ ਉੱਤੇ ਜ਼ਿਆਦਾ ਪੈਸਾ ਖਰਚ ਰਹੇ ਆ, ਜਿਹੜੇ ਜਿਹੜੇ ਰਿਸਕ ਵਾਲੇ ਐਸੈਟਸ ਨੇ ਉੱਥੇ ਜ਼ਿਆਦਾ ਇਨਵੈਸਟ ਕਰ ਰਹੇ ਆ। ਉਹਨੂੰ ਉਹ ਮੋਟੀਵੇਟਡ ਹੀ ਨਹੀਂ ਹੈ ਕੰਮ ਕਰਨ ਦੇ ਲਈ। ਉਹਨੂੰ ਕੰਮ ਕਾਹਦੇ ਲਈ ਕਰਨਾ, ਥੋੜ੍ਹੇ ਪੈਸੇ ਨਾਲ ਅੱਜ ਸਰਦਾ, ਓਨੇ ਨਾਲ ਸਾਰ ਕੇ ਠੀਕ ਹੈ। ਕੰਮ ਦੇ ਉੱਤੇ ਐਟੀਟਿਊਡ ਬਦਲ ਗਿਆ ਸਾਰੇ ਕੁਛ ਦਾ, ਉਹਨਾਂ ਦੀਆਂ ਜਿਹੜੀਆਂ ਚੋਇਸਸ ਬਦਲ ਗਈਆਂ। ਦੂਜਾ ਉਹਨਾਂ ਨੇ ਦੱਸਿਆ ਇੱਕ ਰਿਚ ਰੈਂਟਰ ਨੇ, ਇੱਕ ਪੂਅਰ ਰੈਂਟਰ ਨੇ, ਉਹਨਾਂ ਦਾ ਬਿਹੇਵੀਅਰ ਵੀ ਬਹੁਤ ਫਰਕ ਜਿਹੜਾ ਦੇਖਣ ਨੂੰ ਮਿਲਿਆ। ਜਿਹੜੇ ਪੰਜ ਲੱਖ ਬੰਦਾ ਅਮਰੀਕਨ, ਉਹਨਾਂ ਦਾ ਇਹਨਾਂ ਨੇ ਸਾਰਾ ਕੁਝ ਸਟੱਡੀ ਕਰਕੇ ਲੱਭਿਆ, ਜਿਹੜੇ ਹਾਈ ਇਨਕਮ ਵਾਲੇ ਰੈਂਟਰਸ ਹੈਗੇ ਨੇ ਉਹ ਜ਼ਿਆਦਾ ਪੈਸਾ ਬਚਾਉਂਦੇ ਆ ਜਦੋਂ ਪ੍ਰਾਈਸ ਵੱਧਦਾ ਆ ਤੇ ਫਿਰ ਉਹ ਘਰ ਲੈਣ ਦੀ ਕੋਸ਼ਿਸ਼ ਕਰਦੇ। ਜਿਹੜੇ ਲੋ ਇਨਕਮ ਵਾਲੇ ਨੇ ਉਹ ਖਰਚਾ ਜ਼ਿਆਦਾ ਕਰਦੇ ਆ ਆਮ ਤੌਰ ਦੇ ਉੱਤੇ, ਕ੍ਰੈਡਿਟ ਕਾਰਡ ਵਗੈਰਾ, ਮਤਲਬ ਉਹ ਬਚਾਉਂਦੇ ਨਹੀਂ ਕਿਉਂਕਿ ਉਹਨਾਂ ਨੂੰ ਪਤਾ ਸੀ ਕਿਸੇ ਵੇਲੇ ਘਰ ਲੈ ਨਹੀਂ ਸਕਦੇ। ਜਿਹੜੇ ਜ਼ਿਆਦਾ ਇਨਕਮ ਵਾਲੇ ਆ ਉਹ ਉੱਧਰਲੇ ਪੈਸੇ ਜਾਂਦੇ ਆ। ਮੋਟੀਵੇਸ਼ਨ ਜਿਹੜੀ ਕੰਮ ਦੇ ਲਈ ਹੈਗੀ ਆ ਕਿਸੇ ਨਾ ਕਿਸੇ ਤਰ੍ਹਾਂ ਉਹ ਵੀ ਡ੍ਰੌਪ ਹੋ ਰਹੀ ਆ ਤੇ ਉਹ ਸਾਰੇ ਦਾ ਸਾਰਾ ਫਿਰ ਸ਼ਾਰਟਕਟ ਭਾਲਦੇ ਆ। ਸ਼ਾਰਟਕਟ ਕ੍ਰਿਪਟੋ ਇਨਵੈਸਟਮੈਂਟ 'ਚ ਆ, ਕ੍ਰਿਪਟੋ ਫਿਰ ਉਹਨਾਂ ਨੂੰ ਅਟਰੈਕਟ ਕਰਦੀ ਆ ਤੇ ਉੱਥੇ ਨੁਕਸਾਨ ਵੀ ਓਨੇ ਵੱਡੇ ਹੁੰਦੇ ਆ। ਤੇ ਇਹ ਸਾਰੇ ਦੇ ਨਾਲ ਇੱਕ ਨੁਕਸਾਨ ਕੀ ਹੋ ਰਿਹਾ ਕਿ ਜਿਹੜੀ ਇਨਇਕੁਐਲਿਟੀ ਆ, ਨਾ ਬਰਾਬਰਤਾ ਆ, ਉਹਦੇ ਵਿੱਚ ਵਾਧਾ ਹੌਲੀ ਹੌਲੀ ਉਹਦੇ ਨਾਲ ਹੀ ਜਿਹੜੀ ਹੋ ਰਹੀ ਆ। ਸੋ ਕੰਟਰੋਵਰਸ਼ੀਅਲ ਕਿਉਂ ਆ ਇਹ, ਰੌਲਾ ਕੀ ਆ ਇਹ ਸਾਰੀ ਗੱਲ ਦੇ ਵਿੱਚ? ਰੀਅਲ ਪ੍ਰੋਬਲਮ ਇਹ ਨਹੀਂ ਹੈ ਕਿ ਘਰ ਓਨੇ ਨਹੀਂ ਹੈ ਅਮਰੀਕਾ ਦੇ ਵਿੱਚ, ਵੀ ਅਮਰੀਕਾ ਨੂੰ ਕੋਈ ਜਿਹੜੇ ਦੋ ਮਿਲੀਅਨ ਹੋਰ ਘਰ ਚਾਹੀਦੇ ਆ। ਸਬਸਿਡੀਜ਼ ਜਿਹੜੀਆਂ ਉਹ ਉਹਦੇ ਨਾਲ ਪ੍ਰਾਈਸਸ ਹੋਰ ਉੱਤੇ ਜਾ ਰਹੇ ਆ। ਬਹੁਤੇ ਜਿਹੜੇ ਏਡ ਪ੍ਰੋਗਰਾਮਸ ਨੇ ਉਹ ਹੈਗੇ ਆ, ਪਰ ਉਹ ਜ਼ਿਆਦਾ ਤਰੀਕੇ ਨਾਲ ਕੰਮ ਹੀ ਨਹੀਂ ਕਰ ਰਹੇ। ਸੋ ਮੁੱਕਦੀ ਗੱਲ ਇਹ ਆ ਕਿ ਨੌਜਵਾਨਾਂ ਨੂੰ ਲੱਗਦਾ ਸਾਡੇ ਕੋਲੋਂ ਘਰ ਨਹੀਂ ਲੈ ਹੋਣਾ, ਉਹਦੇ ਨਾਲ ਹੀ ਸਾਰੀ ਦੀ ਸਾਰੀ ਜੀਵਨ ਦੀ ਜਿਹੜੀ ਖੇਡ ਆ ਉਹ ਬਦਲ ਰਹੀ ਆ। ਅਗਲੀ ਗੱਲਬਾਤ ਜੇਡੀ ਵੈਂਸ ਬਾਰੇ, ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਦੀ ਇੱਕ ਕੰਟਰੋਵਰਸੀ ਹੋਈ ਆ ਪਿੱਛੇ ਜੇ ਕੰਜ਼ਰਵੇਟਿਵ ਇਵੈਂਟ ਸੀਗਾ ਜਿਹਦਾ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਅਮਰੀਕਾ ਫੈਸਟ, ਜਿਹਨੂੰ turning point U S A ਨੇ ਆਰਗੇਨਾਈਜ਼ ਕੀਤਾ ਸੀ। ਉੱਥੇ ਰਾਸ਼ਟਰਪਤੀ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਦੋ ਬਲੈਕ ਡੈਮੋਕ੍ਰੈਟ ਪੋਲੀਟੀਸ਼ੀਅਨਸ ਬਾਰੇ ਕਮੈਂਟ ਕੀਤਾ। ਉਸ ਕਮੈਂਟ ਤੋਂ ਇਸ ਵੇਲੇ ਰੌਲਾ ਪਿਆ। ਜੇਡੀ ਵੈਂਸ ਨੇ ਟਾਰਗੇਟ ਕੀਤਾ ਇੱਕ ਤੇ ਜੈਸਮੀਨ ਕ੍ਰੋਕਟ ਨੂੰ, ਜਿਹੜੀ ਡੈਮੋਕ੍ਰੈਟਿਕ ਆ ਟੈਕਸਸ ਤੋਂ ਤੇ ਯੂ ਐਸ ਸੈਨੇਟ ਦੇ ਵਿੱਚ ਜਿਹੜੇ ਰਨ ਕਰ ਰਹੀ ਹੈ, ਤੇ ਦੂਜਾ ਉਮਰ ਫਤਿਹ ਮਿਨੀਸੋਟਾ ਤੋਂ ਡੈਮੋਕ੍ਰੈਟ ਆ ਤੇ ਸੋਮਾਲੀਆ ਤੋਂ ਆਏ ਜਿਹੜੇ ਸੋਮਾਲੀ ਇਮੀਗ੍ਰੈਂਟ ਸੀ ਉਹ ਇਹਦੇ ਮਾਪੇ ਨੇ ਜਾਂ ਉਹਨਾਂ ਦਾ ਇਹ ਬੇਟਾ ਆ। ਜੇਡੀ ਵੈਂਸ ਨੇ ਇਹ ਕਿਹਾ, ਇਹਨੇ ਕ੍ਰੋਕਟ ਦੀ ਕਿਹਾ ਜਾ ਰਿਹਾ ਕਿ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਉਹਨੂੰ ਇਹ ਕਿਹਾ ਕਿ ਇਹ ਜਿਹੜੀ street girl persona street girl persona ਕਿਹਾ, ਜਿਹੜਾ ਕਿ ਉਹਨੂੰ ਮਤਲਬ ਉਹਦੀ ਅਪੀਅਰੈਂਸ ਨੂੰ ਮੌਕ ਕੀਤਾ। ਉਹਨੇ ਕਿਹਾ ਵੀ ਇਹ ਭਾਸ਼ਾ ਜਿਹੜੀ ਬਹੁਤ ਮਾੜੀ ਆ, ਇਸ ਕਰਕੇ ਵਰਤੀ ਗਈ ਆ ਕਿਉਂਕਿ ਮੈਂ ਬਲੈਕ ਆ। ਤੇ ਜਿਹੜੇ ਉਮਰ ਫਤਿਹ ਦੇ ਬਾਰੇ ਉਹਨਾਂ ਨੇ ਇੱਕ ਕਹਿ ਲਓ ਕਿ ਜੋਕ ਕੀਤਾ ਵੀ ਉਹ ਕੈਂਡੀਡੇਟ ਮੇਅਰ ਦਾ ਕਹਿੰਦੇ ਮੈਗਾਡਿਸ਼ੂ ਤੋਂ ਲੱਗਦਾ, ਮੈਗਾਡਿਸ਼ੂ ਸੋਮਾਲੀਆ ਦੀ ਕੈਪੀਟਲ ਆ, ਵੀ ਨਾ ਕਿ ਇਹ ਮਿਨੀਆਪੋਲਿਸ ਤੋਂ ਆ। ਸੋ ਉਹਨੂੰ ਇਹ ਕਹਿਣਾ ਉਹਦੇ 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 ਇਮੀਗ੍ਰੇਟ ਉਹਦੇ ਮਾਪਿਆਂ ਦੇ ਜਿੱਥੋਂ ਆਏ ਆ ਉਹਦੇ ਉਸ ਦੇਸ਼ ਦਾ ਕਹਿ ਕੇ ਵੀ ਇਹ ਉੱਥੋਂ ਦਾ, ਇਹਨੇ ਅਸਲ ਦੇ ਵਿੱਚ ਮੇਅਰ ਬਣਨਾ ਸੀ ਮੋਗਾਦਿਸ਼ੂ ਦਾ ਜਿਹੜਾ ਇੱਥੇ ਸੋਮਾਲੀਆ ਦੀ ਕੈਪੀਟਲ ਦਾ ਤੇ ਮਿਨੀਆਪੋਲਿਸ ਦਾ ਨਹੀਂ। ਉਹ ਉਹਦੀ ਬੈਕਗਰਾਉਂਡ ਨੂੰ ਲੈ ਕੇ ਹੁਣ ਜਿਹੜਾ ਉਮਰ ਫਤਿਹ ਆ ਉਹਦਾ ਪੈ ਰਿਹਾ। ਤੇ ਉਸ ਬੰਦੇ ਨੇ ਵੀ ਕਿਹਾ, ਉਮਰ ਫਤਿਹ ਨੇ, ਉਹ ਕਹਿੰਦਾ ਮੈਂ ਮੇਰਾ ਜਨਮ ਵਾਸ਼ਿੰਗਟਨ ਡੀਸੀ ਦੇ ਵਿੱਚ ਹੋਇਆ ਕਿ ਮੇਰੇ ਜਿਹੜੇ ਮਾਪੇ ਸੀਗੇ ਉਹ ਵੀ ਮੇਰਾ ਪਿਤਾ ਜਿਹੜਾ ਸੀ ਲੀਗਲੀ ਆਇਆ ਔਰ ਸਕਾਲਰਸ਼ਿਪ ਦੇ ਉੱਤੇ ਆਇਆ ਤੇ ਇੱਕ ਇੰਜੀਨੀਅਰ ਜਿਹੜਾ ਇੱਥੇ ਆ, ਤੇ ਉਹਨੇ ਕਿਹਾ ਜੇਡੀ ਵੈਂਸ ਨੂੰ ਕਿ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਹਲਕੇ ਚੀਪ ਜੋਕਸ ਨੇ ਫੈਕਟਸ ਦੇ ਥਾਂ ਦੇ ਉੱਤੇ ਉਹਨਾਂ ਦੀ ਵਰਤੋਂ ਨਾ ਕਰੋ, ਇਹ ਤੁਹਾਡੇ ਲਈ ਜਿਹੜੇ ਚੰਗੇ ਨਹੀਂ ਲੱਗਦੇ। ਤੇ ਮਾਮਲਾ ਇਸ ਵੇਲੇ ਜਿਹੜਾ ਕਾਫੀ ਜ਼ਿਆਦਾ ਇਹ ਚਰਚਾ ਦੇ ਵਿੱਚ ਚੱਲ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।